ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਤੁਹਾਡੇ ਨਾਲ ਕੜਾਹ ਪ੍ਰਸ਼ਾਦ ਦੀ ਦੇਗ ਦੀ ਰੈਸਪੀ ਸ਼ੇਅਰ ਕਰਨ ਲੱਗੇ ਹਾਂ। ਅੱਜ ਗੁਰਦੁਆਰੇ ਵਾਲੇ ਗ੍ਰੰਥੀ ਸਾਹਿਬ ਜੀ ਬਾਬਾ ਜੀ ਆਪਣੇ ਕੋਲ ਖੜੇ ਆ, ਉਹ ਆਪਾਂ ਨੂੰ ਜਿਸ ਤਰ੍ਹਾਂ ਦੱਸਣਗੇ ਆਪਾਂ ਕੜਾਹ ਪ੍ਰਸ਼ਾਦ ਉਸੇ ਤਰੀਕੇ ਨਾਲ ਬਣਾ ਕੇ ਤਿਆਰ ਕਰਾਂਗੇ। ਜਿਹੜਾ ਗੁਰਦੁਆਰੇ ਵਾਲਾ ਕੜਾਹ ਪ੍ਰਸ਼ਾਦ ਹੁੰਦਾ, ਉਸ ਦਾ ਜਿਹੜਾ ਸਵਾਦ ਏ ਉਹ ਵੱਖਰਾ ਹੀ ਹੁੰਦਾ ਹੈ। ਤੇ ਬਿਲਕੁਲ ਬਾਬਾ ਜੀ ਆਪਾਂ ਨੂੰ ਖੜ੍ਹ ਕੇ ਕੜਾਹ ਪ੍ਰਸ਼ਾਦ ਦੀ ਦੇਗ ਬਣਵਾਉਣਗੇ ਤੇ ਤੁਸੀਂ ਪੂਰੀ ਵੀਡੀਓ ਐਂਡ ਤੱਕ ਜ਼ਰੂਰ ਵੇਖਿਆ ਜੇ। ਪੂਰੇ ਨਾਪ ਦੇ ਨਾਲ, ਵਜਨ ਦੇ ਨਾਲ ਇਹ ਸਾਰਾ ਸਮਾਨ ਆਪਾਂ ਨੂੰ ਬਾਬਾ ਜੀ ਨੇ ਦੱਸਿਆ ਹੈ। ਇੱਕ ਕੌਲੀ ਆਪਾਂ ਕਣਕ ਦਾ ਆਟਾ ਲਿਆ, ਆਟੇ ਨੂੰ ਆਪਾਂ ਛਾਣ ਲਿਆ ਤੇ ਪੌਣੀ ਕੌਲੀ ਆਪਾਂ ਦੇਸੀ ਘਿਓ ਲਿਆ ਤੇ ਪੌਣੀ ਕੌਲੀ ਆਪਾਂ ਇੱਥੇ ਖੰਡ ਦੀ ਲਈ ਏ। ਤੁਸੀਂ ਦੇਖ ਸਕਦੇ ਹੋ ਅੱਧੀ ਕੌਲੀ ਨਾਲੋਂ ਉੱਪਰੋਂ ਇਹ ਕੌਲੀ ਆਪਣੀ ਵੱਧ ਏ। ਤੇ ਇਹ ਆਪਾਂ ਪੂਰਾ ਬਾਬਾ ਜੀ ਨੇ ਆਪਾਂ ਨੂੰ ਦੱਸਿਆ ਵਜਨ ਕਰਕੇ, ਉਸ ਤਰੀਕੇ ਜਿੰਨਾ ਵੀ ਜਿਹੜਾ ਸਮਾਨ ਹੈ ਉਹ ਪੂਰਾ ਹੋਏਗਾ। ਕਈ ਵਾਰ ਕੀ ਹੁੰਦਾ, ਆਪਾਂ ਸਾਰੀਆਂ ਚੀਜ਼ਾਂ ਬਰਾਬਰ ਕੌਲੀ ਨਾਲ ਨਾਪ ਲੈਂਦੇ ਹਾਂ, ਘਿਓ ਵੱਧ ਜਾਂਦਾ ਹੈ ਤੇ ਮਿੱਠਾ ਵੀ ਵੱਧ ਜਾਂਦਾ। ਇਸ ਕਰਕੇ ਆਪਾਂ ਵਜਨ ਕਰਕੇ ਇਹ ਸਮਾਨ ਸਾਰਾ ਹੀ ਲਿਆ ਹੈ, ਸਾਰੀਆਂ ਚੀਜ਼ਾਂ ਇਹ ਬਰਾਬਰ ਮਾਤਰਾ ਦੇ ਵਿੱਚ ਨੇ। ਇੱਕ ਕੌਲੀ ਆਪਾਂ ਕਣਕ ਦਾ ਆਟਾ ਲਿਆ ਤੇ ਦੋ ਕੌਲੀਆਂ ਆਪਾਂ ਪਾਣੀ ਦਾ ਲੈਣਾ ਹੈ। ਤੇ ਆਪਾਂ ਇਹ ਤੁਹਾਨੂੰ ਵਜਨ ਕਰਕੇ ਵੀ ਦੱਸ ਦਿੰਨੇ ਹਾਂ ਇਹ ਇਸ ਦਾ ਜਿਹੜਾ ਵਜਨ ਹੈ ਨਾ ਉਹ ਕਿਸ ਤਰ੍ਹਾਂ ਬਣੀ ਹੈ, ਕਿ ਜਿਹੜੇ ਆਟੇ ਵਾਲੀ ਕੌਲੀ ਉਹ ਪੂਰੀ ਆਪਣੀ ਭਰ ਕੇ ਬਣੀ ਹੈ। ਤੇ ਇੱਥੇ ਆਪਾਂ ਕੰਡਾ ਲੈ ਲਿਆ, ਇੱਥੇ ਆਪਾਂ ਵਜਨ ਕਰ ਲੈਂਦੇ ਹਾਂ। ਇੱਕ ਖਾਲੀ ਕੌਲੀ ਆਪਾਂ ਲੈ ਲਈ ਉਹਦੇ ਨਾਲ ਦੀ, ਤੇ ਇਹਦਾ ਆਪਾਂ ਵਜਨ ਪਹਿਲਾਂ ਕਰ ਲਾਂਗੇ। ਇਹਨੂੰ ਜ਼ੀਰੋ ਤੇ ਕਰ ਦਿੱਤਾ ਹੈ, ਜਿਹੜਾ ਇਹਦਾ ਵਜਨ ਸੀ ਨੂੰ ਆਪਾਂ ਕੱਟ ਕਰ ਦਿੱਤਾ। ਹੁਣ ਆਪਾਂ ਕਣਕ ਜਿਹੜਾ ਆਟੇ ਦੀ ਕੌਲੀ ਹੈ ਨਾ ਉਹ ਰੱਖਾਂਗੇ ਇਸ ਦੇ ਉੱਪਰ। ਇਹ ਤੁਸੀਂ ਵੇਖੋ, ਹੁਣ ਆਪਣਾ ਜਿਹੜਾ ਵਜਨ ਹੈ ਬਿਲਕੁਲ ਸਹੀ ਹੈ, ਇੱਕ ਸੌ ਇੱਕ ਗ੍ਰਾਮ ਆਪਣਾ ਇਹ ਆਟਾ ਹੈਗਾ ਹੈ। ਤੇ ਆਪਾਂ ਤੁਹਾਨੂੰ ਖੰਡ ਵੀ ਦੱਸ ਦਿੰਨੇ ਆ। ਖੰਡ ਵੀ ਤੁਸੀਂ ਵੇਖੋ ਇੱਕ ਸੌ ਇੱਕ ਗ੍ਰਾਮ ਪੂਰੀ ਖੰਡ ਹੈ। ਕੌਲੀ ਤੁਸੀਂ ਵੇਖੋ ਤੇ ਆਟੇ ਦੀ ਕੌਲੀ ਵੇਖੋ, ਕਿਉਂਕਿ ਆਟਾ ਫੁੱਲਮਾ ਹੁੰਦਾ, ਇਸ ਕਰਕੇ ਉਹ ਕੌਲੀ ਭਰ ਕੇ ਲਈਏ। ਤੇ ਜਿਹੜੀ ਖੰਡ ਹੈ ਇਹ ਵਜਨ ਵਿੱਚ ਹੁੰਦੀ ਹੈ। ਤੇ ਘਿਓ ਦਾ ਵੀ ਤੁਸੀਂ ਨਾਪ ਵੇਖ ਸਕਦੇ ਹੋ, ਇੱਕ ਸੌ ਇੱਕ ਗ੍ਰਾਮ ਆਪਣਾ ਦੇਸੀ ਘਿਓ। ਜਿਹੜੀ ਕੜਾਹ ਪ੍ਰਸ਼ਾਦ ਦੀ ਦੇਗ ਹੁੰਦੀ ਉਹ ਹਮੇਸ਼ਾ ਹੀ ਦੇਸੀ ਘਿਓ ਦੇ ਵਿੱਚ ਬਣਦੀ ਏ। ਤੇ ਆਪਾਂ ਤੁਹਾਨੂੰ ਫਿਰ ਦੱਸ ਦਿੰਦੇ ਹਾਂ ਕਿ ਇਹ ਆਟਾ ਆਪਣਾ ਕਿਸ ਤਰ੍ਹਾਂ ਵੱਧਦਾ ਹੈ। ਜੇਕਰ ਤੁਸੀਂ ਪੌਣੀ ਕੌਲੀ, ਇੱਕ ਕੌਲੀ ਆਟੇ ਦੀ ਲਈਏ ਤੇ ਪੌਣੀ ਪੌਣੀ ਕੌਲੀ ਆਪਾਂ ਦੇਸੀ ਘਿਓ ਪਾਉਣਾ ਤੇ ਪੌਣੀ ਕੌਲੀ ਆਪਾਂ ਉਸ ਦੇ ਵਿੱਚ ਖੰਡ ਦੀ ਪਾਉਣੀ ਹੈ। ਹੁਣ ਆਪਾਂ ਕੌਲੀ ਦਾ ਵਜਨ ਕਰ ਲਿਆ ਸੀ ਤੇ ਜ਼ੀਰੋ ਤੇ ਕਰ ਦਿੱਤਾ ਤੇ ਇਸ ਦੇ ਵਿੱਚ ਆਪਾਂ ਆਟਾ ਪਾਉਣੇ ਆ। ਇਹ ਕੌਲੀ ਵੇਖੋ ਤੇ ਆਪਣੀ ਹੁਣ ਕੀ ਪੂਰੀ ਉੱਪਰੋਂ ਤੱਕ ਫੁੱਲ ਹੋ ਗਈ ਏ। ਇਸ ਤਰ੍ਹਾਂ ਆਪਣੀ ਜਿਹੜਾ ਵਜਨ ਹੈ ਪੂਰਾ ਬਿਲਕੁਲ ਸਹੀ ਹੁੰਦਾ। ਕੋਈ ਵੀ ਕੌਲੀ ਨਾਪ ਦੇ ਨਾਲ ਆਪਾਂ ਆਟਾ ਲੈਣਾ ਨਾ, ਉਹ ਕੌਲੀ ਪੂਰੀ ਉੱਪਰੋਂ ਤੱਕ ਆਪਾਂ ਫੁੱਲ ਕਰ ਲੈਣੀ। ਫਿਰ ਆਪਾਂ ਹਲਕੇ ਹੱਥਾਂ ਦੇ ਨਾਲ ਇਸ ਕੌਲੀ ਨੂੰ ਬਰਾਬਰ ਕਰ ਲੈਣਾ। ਤੁਸੀਂ ਵੇਖ ਕਿ ਜਿਹੜੀ ਕੌਲੀ ਆਪਣੀ ਪੂਰੀ ਇੱਕ ਆਟੇ ਦੀ ਬਣ ਗਈ, ਪਰ ਇਹ ਫੁੱਲਮੀ ਸੀ ਪੂਰੀ ਕੌਲੀ। ਆਪਾਂ ਜੇਕਰ ਨਹੀਂ ਨਾ ਆਟੇ ਨੂੰ ਨੱਪਣਾ, ਫਿਰ ਆਪਾਂ ਆਟੇ ਦੀ ਜਿਹੜੀ ਚੋਟੀ ਉਹ ਕੱਢ ਲੈਣੀ, ਕੌਲੀ ਤੇ ਫੁੱਲ ਕਰ ਲੈਣਾ।
ਤੇ ਹੁਣ ਆਪਾਂ ਲਾਵਾਂਗੇ ਇੱਕ ਭਾਰੇ ਤਲੇ ਦੀ ਕੜਾਈ। ਜਿਹੜਾ ਕੜਾਹ ਪ੍ਰਸ਼ਾਦ ਹੁੰਦਾ ਨਾ, ਉਹ ਹਮੇਸ਼ਾ ਭਾਰੀ ਕੜਾਈ ਦੇ ਵਿੱਚ ਹੀ ਬਣਦਾ। ਤੇ ਬਸ ਵਾਹਿਗੁਰੂ ਦਾ ਨਾਮ ਜਪ ਕੇ ਆਪਾਂ ਇੱਥੇ ਘਿਓ ਪਾਉਣ ਲੱਗੇ ਹਾਂ। ਇਹ ਵੀਡੀਓ ਆਪਾਂ ਐਡਿਟ ਬਾਅਦ ਚ ਕੀਤੀ, ਆਪਣਾ ਜਿਹੜਾ ਸ਼ਬਦ ਕੀਰਤਨ ਨਾਲ ਚੱਲਦਾ ਗਿਆ ਸੀ, ਬਾਬਾ ਜੀ ਨੇ ਨਾਲ ਪਾਠ ਕੀਤਾ ਸੀ, ਵਾਹਿਗੁਰੂ ਦਾ ਨਾਮ ਨਾਮ ਜਪਦੇ ਰਹੇ ਸੀ ਤੇ ਨਾਲ ਹੀ ਅਸੀਂ ਕੜਾਹ ਪ੍ਰਸ਼ਾਦ ਬਣਾਇਆ ਸੀ। ਸਿਰ ਨੂੰ ਅਸੀਂ ਢੱਕਿਆ ਸੀ ਤੇ ਪੈਰਾਂ ਦੇ ਵਿੱਚ ਜੋੜਾ ਨਹੀਂ ਸੀ ਪਾਇਆ ਸੀ। ਤੇ ਇਹ ਜਿਹੜਾ ਆਟਾ ਹੈ ਨਾ, ਇਹ ਘਿਓ ਆਪਣਾ ਗਰਮ ਹੋ ਗਿਆ ਹਲਕਾ ਜਿਹਾ, ਤੇ ਇਸ ਦੇ ਵਿੱਚ ਆਪਾਂ ਆਟਾ ਪਾ ਲਾਂਗੇ ਕਣਕ ਦਾ ਤੇ ਇਹਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ। ਬਸ ਇਸੇ ਗੱਲ ਦਾ ਆਪਾਂ ਧਿਆਨ ਰੱਖਣਾ, ਗੈਸ ਫਲੇਮ ਆਪਾਂ ਮੀਡੀਅਮ ਰੱਖਣੀ ਹੈ। ਆਰਾਮ ਦੇ ਨਾਲ, ਧੀਰਜ ਦੇ ਨਾਲ ਆਪਾਂ ਇਸ ਆਟੇ ਦੀ ਭੁਨਾਈ ਕਰਨੀ ਹੈ। ਜਿੰਨਾ ਆਰਾਮ ਦੇ ਨਾਲ ਭੁੰਨਾਂਗੇ, ਉਨਾ ਹੀ ਜਿਹੜਾ ਆਪਣਾ ਕੜਾਹ ਪ੍ਰਸ਼ਾਦ ਦੀ ਦੇਗ ਹੈ ਨਾ, ਬਹੁਤ ਵਧੀਆ ਬਣ ਕੇ ਫਿਰ ਤਿਆਰ ਹੋਏਗੀ। ਬਸ ਇਸ ਨੂੰ ਆਪਾਂ ਲਗਾਤਾਰ ਹਿਲਾਉਂਦੇ ਰਹਿਣਾ ਤੇ ਗੈਸ ਫਲੇਮ ਆਪਾਂ ਇੱਥੇ ਮੀਡੀਅਮ ਰੱਖਣੀ ਹੈ, ਤੇਜ਼ ਬਿਲਕੁਲ ਨਹੀਂ ਹੋਣੀ ਚਾਹੀਦੀ। ਤੇ ਬਸ ਜਾਂ ਕੜਾਹ ਪ੍ਰਸ਼ਾਦ ਜਿਹੜੇ ਹੁੰਦਾ ਹੈ ਨਾ, ਇਹ ਬੜੇ ਆਰਾਮ ਦੇ ਨਾਲ ਬਣਾਇਆ ਜਾਂਦਾ, ਇਸ ਦੇ ਵਿੱਚ ਕਾਹਲੀ ਬਿਲਕੁਲ ਨਹੀਂ ਆਪਾਂ ਕਰਨੀ। ਫਿਰ ਜਿਹੜਾ ਕੜਾਹ ਪ੍ਰਸ਼ਾਦ ਹੈ ਨਾ ਆਪਣਾ, ਬਿਲਕੁਲ ਉਸੇ ਤਰ੍ਹਾਂ ਬਣੇਗਾ ਜਿਸ ਤਰ੍ਹਾਂ ਗੁਰਦੁਆਰੇ ਦੀ ਕੜਾਹ ਪ੍ਰਸ਼ਾਦ ਦੀ ਦੇਗ ਹੁੰਦੀ, ਬਿਲਕੁਲ ਉਸੇ ਤਰ੍ਹਾਂ। ਤੇ ਨਾਲ ਨਾਲ ਆਪਾਂ ਵਾਹਿਗੁਰੂ ਦਾ ਨਾਮ ਜਪਦੇ ਰਹਿਣਾ। ਜੇਕਰ ਤੁਸੀਂ ਅੱਜ ਪਹਿਲੀ ਵਾਰ ਮੇਰੇ ਚੈਨਲ ਤੇ ਆਏ ਹੋ, ਮੇਰੇ ਚੈਨਲ Punjab love's kitchen ਨੂੰ ਸਬਸਕ੍ਰਾਈਬ ਨਹੀਂ ਕੀਤਾ ਤੇ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਸਬਸਕ੍ਰਾਈਬ ਕਰਨ ਦੇ ਕੋਈ ਪੈਸੇ ਨਹੀਂ ਜੇ ਲੱਗਦੇ, ਫ੍ਰੀ ਦੇ ਵਿੱਚ ਇਸ ਚੈਨਲ ਨੂੰ ਸਬਸਕ੍ਰਾਈਬ ਕਰ ਸਕਦੇ ਹੋ। ਬੈਲ ਦਾ ਬਟਨ ਜ਼ਰੂਰ ਨਾਲ ਦਬਾਇਓ ਤਾਂ ਕਿ ਮੇਰੀ ਆਉਣ ਵਾਲੀ ਜਿਹੜੀ ਵੀ ਰੈਸਪੀ ਹੋਵੇ, ਸਭ ਤੋਂ ਪਹਿਲਾਂ ਤੁਹਾਨੂੰ ਨੋਟੀਫਿਕੇਸ਼ਨ ਉਸ ਦਾ ਮਿਲ ਜਾਏ। ਤੇ ਇਸ ਆਪਾਂ ਕੜਾਹ ਪ੍ਰਸ਼ਾਦ ਨੂੰ ਲਗਾਤਾਰ ਹਿਲਾਉਂਦੇ ਰਹਿਣਾ, ਬਿਲਕੁਲ ਵਿੱਚੋਂ ਨਹੀਂ ਛੱਡਣਾ। ਤੇ ਬਸ ਹੌਲੀ ਹੌਲੀ ਇਸ ਦਾ ਜਿਹੜਾ ਰੰਗ ਹੈ ਨਾ, ਉਹ ਬਦਲਣਾ ਸ਼ੁਰੂ ਹੋ ਜਾਏਗਾ ਤੇ ਜਿਹੜਾ ਘਿਓ ਉਹ ਸ਼ਾਂਤ ਬਿਲਕੁਲ ਹੋ ਜਾਏਗਾ ਜਦੋਂ ਪੂਰਾ ਆਟਾ ਵਧੀਆ ਭੁੰਨਿਆ ਜਾਏਗਾ। ਤੇ ਜੇਕਰ ਆਪਾਂ ਬਰਾਬਰ ਕੌਲੀਆਂ ਸਾਰੀਆਂ ਚੀਜ਼ਾਂ ਨਾਪ ਕੇ ਲੈਂਦੇ ਸੀ ਨਾ, ਇੱਥੇ ਜਿਹੜਾ ਘਿਓ ਸੀ ਬਿਲਕੁਲ ਆਪਣਾ ਪਤਲਾ ਹੋਣਾ ਸੀ ਆਟਾ ਤੇ ਪਾਣੀ ਪਾਣੀ ਵਿੱਚ ਨਜ਼ਰ ਆਉਣਾ ਸੀ, ਇੰਨਾ ਪਤਲਾ ਲੱਗਣਾ ਸੀ। ਤੇ ਇਹ ਆਪਾਂ ਪੂਰਾ ਨਾਪ ਦੇ ਨਾਲ ਲਿਆ, ਇਸ ਕਰਕੇ ਜਿਹੜਾ ਆਟਾ ਹੈ ਨਾ ਆਪਣਾ ਵਿੱਚ ਬਰਾਬਰ ਹੈਗਾ ਹੈ ਘਿਓ ਦੇ ਵਿੱਚ। ਤੇ ਜਿਹੜਾ ਆਟੇ ਦਾ ਰੰਗ ਹੈ ਨਾ, ਹਲਕਾ ਜਿਹਾ ਬਦਲਣਾ ਸ਼ੁਰੂ ਹੋ ਗਿਆ ਤੇ ਇਸ ਦੀ ਨਾ ਖੁਸ਼ਬੂ ਬਹੁਤ ਵਧੀਆ ਆਉਣ ਲੱਗ ਗਈ। ਇਹ ਤੇ ਤੁਸੀਂ ਵੇਖੋ ਕਿ ਜਿਹੜਾ ਆਟੇ ਦਾ ਰੰਗ ਵਧੀਆ ਬਦਲ ਚੁੱਕਿਆ। ਇਸ ਤਰ੍ਹਾਂ ਦਾ ਜਿਹੜਾ ਰੰਗ ਹੈ ਆਪਾਂ ਨੂੰ ਆਟੇ ਦਾ ਕਰਨਾ ਹੈ ਆਪਾਂ। ਤੇ ਜਿਹੜਾ ਘਿਓ ਹੈ ਬਿਲਕੁਲ ਹੁਣ ਸ਼ਾਂਤ ਹੋ ਗਿਆ ਹੈ। ਹੁਣ ਆਪਾਂ ਇੱਥੇ ਗੈਸ ਫਲੇਮ ਬਿਲਕੁਲ ਸਿਮ ਤੇ ਇੱਕ ਵਾਰ ਕਰ ਦਿੱਤੀ ਹੈ। ਇੰਨਾ ਹੀ ਆਟੇ ਨੂੰ ਆਪਾਂ ਭੁੰਨਾਂਗੇ, ਇਸ ਤੋਂ ਬਾਅਦ ਬਿਲਕੁਲ ਵੀ ਆਟੇ ਨੂੰ ਨਹੀਂ ਭੁੰਨਾਂਗੇ। ਤੇ ਹੁਣ ਆਪਾਂ ਇਸ ਦੇ ਵਿੱਚ ਦੋ ਕੌਲੀਆਂ ਪਾਣੀ ਦਾ ਪਾਉਣਾ ਹੈ। ਹਲਕਾ ਜਿਹਾ ਪਾਣੀ ਨੂੰ ਆਪਾਂ ਗਰਮ ਕਰ ਲਿਆ, ਕੋਈ ਬਾਹਲਾ ਪਾਣੀ ਨੂੰ ਗਰਮ ਨਹੀਂ ਕਰਨਾ। ਇੱਕ ਵਾਰ 'ਚ ਜਿਹੜਾ ਪਾਣੀ ਨਾ ਆਪਾਂ ਸਾਰਾ ਹੀ ਇਸ ਦੇ ਵਿੱਚ ਪਾ ਦੇਣਾ ਹੈ। ਤੇ ਹੁਣ ਆਪਾਂ ਇਸ ਨੂੰ ਲਗਾਤਾਰ ਹਿਲਾਉਂਦੇ ਰਹਿਣਾ ਹੈ।
ਤੇ ਹੁਣ ਇੱਕ ਵਾਰ ਤੁਹਾਨੂੰ ਲੱਗੇਗਾ ਕਿ ਜਿਹੜਾ ਆਟੇ ਦਾ ਰੰਗ ਏ ਉਹ ਪੂਰਾ ਨਹੀਂ ਜੇ ਸੁਨਹਿਰੀ ਹੋਇਆ, ਵਧੀਆ ਨਹੀਂ ਜੇ ਪੱਕਾ, ਹਲਕਾ ਜਿਹਾ ਜਿਹੜਾ ਰੰਗ ਹੈ ਉਹ ਕੱਚਾ ਨਜ਼ਰ ਆਉਣ ਲੱਗ ਗਿਆ। ਬਿਲਕੁਲ ਵੀ ਇੱਥੇ ਘਬਰਾਉਣ ਦੀ ਲੋੜ ਨਹੀਂ ਹੈਗੀ ਤੇ ਇਹਨੂੰ ਆਪਾਂ ਲਗਾਤਾਰ ਹਿਲਾਉਂਦੇ ਰਵਾਂਗੇ। ਪਾਣੀ ਪਾਉਣ ਤੋਂ ਬਾਅਦ ਇੱਕ ਵਾਰ ਆਟੇ ਦਾ ਜਿਹੜਾ ਰੰਗ ਹੈ ਨਾ ਉਹ ਬਦਲ ਜਾਂਦਾ ਹੈ ਤੇ ਜਿਵੇਂ ਜਿਵੇਂ ਪਾਣੀ ਸੁੱਕਦਾ ਜਾਏਗਾ ਇਸ ਦਾ ਜਿਹੜਾ ਰੰਗ ਹੈ ਬਦਲ ਜਾਏਗਾ। ਜਦ ਆਪਾਂ ਇਸ ਦੇ ਵਿੱਚ ਚੀਨੀ ਪਾਉਣੀ ਹੈ ਨਾ, ਉਸ ਤੋਂ ਬਾਅਦ ਹੀ ਇਹ ਆਪਣਾ ਜਿਹੜਾ ਕੜਾਹ ਪ੍ਰਸ਼ਾਦ ਦਾ ਰੰਗ ਪੂਰਾ ਵਧੀਆ ਸੋਹਣਾ ਆ ਜਾਏਗਾ। ਤੇ ਇਸ ਦੇ ਵਿੱਚ ਗੁਠਲੀਆਂ ਗੰਢਾਂ ਬਿਲਕੁਲ ਵੀ ਨਹੀਂ ਬਣਨਗੀਆਂ, ਕਿਉਂਕਿ ਆਪਾਂ ਨਾਪ ਦੇ ਨਾਲ ਸਾਰੀਆਂ ਚੀਜ਼ਾਂ ਪਾਈਆਂ ਨੇ ਤੇ ਲਗਾਤਾਰ ਆਪਾਂ ਇਸ ਨੂੰ ਹਿਲਾਉਂਦੇ ਰਹਿਣਾ ਹੈ। ਇਸ ਦੀ ਜਿਹੜੀ ਪਹਿਚਾਣ ਹੈ ਆਟਾ ਪੱਕ ਭੁੰਨਣ ਦੀ, ਉਹ ਬਸ ਹੁਣ ਜਿਹੜਾ ਆਟੇ ਨੂੰ ਆਪਾਂ ਇਸ ਤਰੀਕੇ ਹਿਲਾਉਂਦੇ ਪਏ ਨਾ ਕੜਾਹ ਪ੍ਰਸ਼ਾਦ ਨੂੰ, ਇਹ ਆਪਣਾ ਸਾਰਾ ਜਿਹੜਾ ਘਿਓ ਹੈ ਉਹ ਛੱਡ ਦੇਗਾ। ਇਹ ਇਸ ਦੀ ਪਹਿਚਾਣ ਹੈ ਕਿ ਜਿਹੜਾ ਆਟਾ ਹੈ ਆਪਣਾ ਵਧੀਆ ਭੁਨਾਈ ਹੋਈ ਹੈ। ਇਹ ਵੇਖੋ ਤੁਸੀਂ, ਕੜਾਈ ਨੂੰ ਛੱਡ ਦਿੱਤਾ ਹੈ ਆਪਣੇ ਕੜਾਹ ਪ੍ਰਸ਼ਾਦ ਨੇ। ਇਹ ਤੁਸੀਂ ਵੇਖੋ। ਹੁਣ ਆਪਾਂ ਇਸ ਦੇ ਵਿੱਚ ਖੰਡ ਪਾ ਲਾਂਗੇ। ਖੰਡ ਪਾਉਣ ਤੋਂ ਬਾਅਦ ਜਿਹੜਾ ਇਸ ਕੜਾਹ ਪ੍ਰਸ਼ਾਦ ਦਾ ਰੰਗ ਹੈ ਨਾ ਹੋਰ ਵੀ ਬਦਲ ਜਾਣਾ ਹੈ। ਹੁਣ ਆਪਾਂ ਪੌਣੀ ਕੌਲੀ ਇਸ ਦੇ ਵਿੱਚ ਖੰਡ ਪਾ ਦਿੱਤੀ ਹੈ। ਖੰਡ ਆਪਾਂ ਬਾਅਦ ਵਿੱਚ ਹੀ ਪਾਉਣੀ ਹੈ, ਬਿਲਕੁਲ ਵੀ ਪਹਿਲਾਂ ਖੰਡ ਨਹੀਂ ਪਾਉਣੀ। ਬਸ ਇਸ ਨੂੰ ਆਪਾਂ ਹੁਣ ਫਿਰ ਚੰਗੀ ਤਰ੍ਹਾਂ ਵਧੀਆ ਹਿਲਾਉਂਦੇ ਰਹਿਣਾ। ਇਹ ਚੰਗੀ ਤਰ੍ਹਾਂ ਜਿਹੜਾ ਆਪਣਾ ਕੜਾਹ ਪ੍ਰਸ਼ਾਦ ਨੇ ਨਾ ਘਿਓ ਵਾਧੂ ਛੱਡ ਦੇਣਾ ਇਸ ਟਾਈਮ, ਤੇ ਐਂ ਬਹੁਤ ਵਧੀਆ ਆਪਣਾ ਜਿਹੜਾ ਕੜਾਹ ਪ੍ਰਸ਼ਾਦ ਬਣ ਕੇ ਤਿਆਰ ਹੋਏਗਾ। ਇਹਨੂੰ ਆਪਾਂ ਬਸ ਲਗਾਤਾਰ ਹਿਲਾਉਂਦੇ ਰਹਿਣਾ ਹੈ। ਇਹ ਤੁਸੀਂ ਵੇਖੋ, ਕੜਾਹ ਨੇ ਆਪਣਾ ਜਿਹੜਾ ਘਿਓ ਹੈ ਨਾ ਉਹ ਛੱਡਣਾ ਸ਼ੁਰੂ ਕਰ ਦਿੱਤਾ। ਜੇਕਰ ਆਪਾਂ ਗੁਰਦੁਆਰੇ ਦੇ ਵਿੱਚ ਕੜਾਹ ਪ੍ਰਸ਼ਾਦ ਦੀ ਦੇਗ ਬਣਾ ਕੇ ਨਹੀਂ ਨਾ ਲਿਜਾ ਸਕਦੇ, ਤੇ ਆਪਾਂ ਨੂੰ ਮਹੀਨੇ ਦੇ ਵਿੱਚ ਇੱਕ ਜਾਂ ਦੋ ਵਾਰ ਘਰ ਦੇ ਵਿੱਚ ਕੜਾਹ ਪ੍ਰਸ਼ਾਦ ਜ਼ਰੂਰ ਬਣਾਉਣਾ ਚਾਹੀਦਾ, ਆਪਣੇ ਪਰਿਵਾਰ ਨੂੰ ਜ਼ਰੂਰ ਖਵਾਉਣਾ ਚਾਹੀਦਾ ਹੈ। ਤੇ ਨਾਲੇ ਤੁਸੀਂ ਪਾਠ ਕਰੋ ਤੇ ਨਾਲੇ ਤੁਸੀਂ ਪ੍ਰਸ਼ਾਦ ਬਣਾਓ, ਤੇ ਫਿਰ ਤੁਸੀਂ ਵੇਖਿਓ ਪ੍ਰਸ਼ਾਦ ਬਣਾਉਣ ਦੇ ਤੇ ਘਰ ਦੇ ਵਿੱਚ ਵਰਤਾਉਣ ਦੇ ਕਿੰਨੇ ਫਾਇਦੇ ਹੁੰਦੇ ਆ, ਤੇ ਆਪਾਂ ਵਾਹਿਗੁਰੂ ਦੇ ਨਾਲ ਜੁੜੇ ਰਹਿੰਦੇ ਹਾਂ। ਇਹ ਜਿਹੜਾ ਆਪਣਾ ਕੜਾਹ ਪ੍ਰਸ਼ਾਦ ਨੇ ਸਾਰਾ ਘਿਓ ਛੱਡ ਦਿੱਤਾ ਤੇ ਵਧੀਆ ਬਣ ਕੇ ਤਿਆਰ ਹੋ ਚੁੱਕਿਆ ਹੈ। ਤੇ ਹੁਣ ਆਪਾਂ ਇੱਥੇ ਗੈਸ ਕਰ ਦਿਆਂਗੇ ਬੰਦ, ਤੇ ਇੱਥੇ ਆਪਾਂ ਕੜਾਹ ਪ੍ਰਸ਼ਾਦ ਨੂੰ ਹੁਣ ਢੱਕ ਦਿਆਂਗੇ ਪੰਜ ਤੋਂ ਸੱਤ ਮਿੰਟ ਵਾਸਤੇ। ਤੇ ਢੱਕ ਕੇ ਰੱਖਣਾ ਬੜਾ ਜ਼ਰੂਰੀ ਹੁੰਦਾ। ਤੇ ਇਸ ਦੇ ਵਿੱਚ ਤੁਸੀਂ ਜੇਕਰ ਮਿੱਠਾ ਤੁਹਾਨੂੰ ਤੇਜ਼ ਪਸੰਦ ਹੈ ਨਾ, ਫਿਰ ਤੁਸੀਂ ਇੱਕ ਕੌਲੀ ਪੂਰੀ ਮਿੱਠੇ ਦੀ ਪਾ ਸਕਦੇ ਹੋ, ਇੱਕ ਕੌਲੀ ਆਟੇ ਦੀ, ਇੱਕ ਕੌਲੀ ਖੰਡ ਦੀ। ਜੇਕਰ ਤੁਹਾਨੂੰ ਵਧੀਆ ਪੂਰਾ ਜਿਸ ਤਰ੍ਹਾਂ ਗੁਰਦੁਆਰੇ ਵਾਲਾ ਪ੍ਰਸ਼ਾਦ ਚਾਹੀਦਾ, ਉਹ ਫਿਰ ਤੁਸੀਂ ਇਸੇ ਹੀ ਤਰੀਕੇ ਨਾਲ ਬਣਾਇਓ, ਕਿਉਂਕਿ ਬਾਬਾ ਜੀ ਨੇ ਆਪ ਉੱਪਰ ਖੜ੍ਹ ਕੇ ਇਹ ਪ੍ਰਸ਼ਾਦ ਆਪਣੇ ਤੋਂ ਬਣਵਾਇਆ ਹੈ।
ਇਹ ਕੜਾਹ ਪ੍ਰਸ਼ਾਦ ਆਪਣਾ ਬਿਲਕੁਲ ਬਣ ਕੇ ਤਿਆਰ ਹੋ ਗਿਆ। ਆਪਾਂ ਇਸ ਨੂੰ ਇੱਕ ਪਲੇਟ ਦੇ ਵਿੱਚ ਕੱਢ ਲੈਂਦੇ ਹਾਂ। ਇਹ ਤੁਸੀਂ ਵੇਖੋ, ਕੜਾਹ ਪ੍ਰਸ਼ਾਦ ਦੀ ਦੇਗ ਆਪਣੀ ਬਣ ਕੇ ਤਿਆਰ ਹੋ ਗਈ ਹੈ। ਘਰ ਦੇ ਵਿੱਚ ਪੂਰੀ ਮਹਿਕ ਬਹੁਤ ਵਧੀਆ ਆਉਣ ਲੱਗੀ ਹੈ। ਤੇ ਘਿਓ ਤੁਸੀਂ ਵੇਖੋ, ਆਪਾਂ ਪੌਣੀ ਕੌਲੀ ਘਿਓ ਦੀ ਪਾਈ ਤੇ ਪੂਰੀ ਇੱਕ ਕੌਲੀ ਆਟੇ ਦੀ ਪਾਈ। ਵਜਨ ਦੇ ਵਿੱਚ ਇਹ ਬਰਾਬਰ ਸੀ ਤੇ ਦੇਖਣ ਦੇ ਵਿੱਚ ਆਟਾ ਆਪਾਂ ਨੂੰ ਵੱਧ ਲੱਗਣ ਲੱਗਿਆ ਸੀ। ਕੜਾਹ ਪ੍ਰਸ਼ਾਦ ਬਿਲਕੁਲ ਤੁਸੀਂ ਇਸੇ ਤਰੀਕੇ ਨਾਲ ਬਣਾਇਓ, ਫਿਰ ਤੁਹਾਡਾ ਜਿਹੜਾ ਕੜਾਹ ਪ੍ਰਸ਼ਾਦ ਹੈ ਨਾ, ਪਹਿਲੀ ਵਾਰ 'ਚ ਹੀ ਬਹੁਤ ਵਧੀਆ ਬਣ ਕੇ ਤਿਆਰ ਹੋਏਗਾ। ਕੜਾਈ ਤੁਸੀਂ ਭਾਰੇ ਤਲੇ ਦੀ ਲੈਣੀ ਹੈ ਤੇ ਪ੍ਰਸ਼ਾਦ ਬਣਾਉਣ ਦੇ ਸਮੇਂ ਸਿਰ ਨੂੰ ਢੱਕ ਕੇ ਤੇ ਪੈਰਾਂ ਦੇ ਵਿੱਚ ਜੋੜਾ ਬਿਲਕੁਲ ਵੀ ਨਹੀਂ ਪਾਉਣਾ ਤੇ ਵਾਹਿਗੁਰੂ ਦਾ ਨਾਮ ਤੁਸੀਂ ਜਪਿਓ ਤੇ ਫਿਰ ਤੁਸੀਂ ਵੇਖਿਓ ਕੜਾਹ ਪ੍ਰਸ਼ਾਦ ਦੀ ਜਿਹੜੀ ਦੇਗ ਹੈ ਨਾ ਤੁਹਾਡੀ ਬਹੁਤ ਵਧੀਆ ਬਣ ਕੇ ਤਿਆਰ ਹੋਏਗੀ। ਤੇ ਜੇਕਰ ਅੱਜ ਦੀ ਰੈਸਪੀ ਤੁਹਾਨੂੰ ਵਧੀਆ ਲੱਗੀ ਹੋਵੇ ਕੜਾਹ ਪ੍ਰਸ਼ਾਦ ਦੀ, ਤੇ ਤੁਸੀਂ ਵੀਡੀਓ ਨੂੰ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਜ਼ਰੂਰ ਜਾਇਓ ਤੇ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਕੜਾਹ ਪ੍ਰਸ਼ਾਦ ਦੀ ਦੇਗ ਬਣਾਉਣ ਦੀ ਰੈਸਪੀ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ। ਮਿਲਦੇ ਹਾਂ ਫਿਰ ਇੱਕ ਨਵੀਂ ਰੈਸਪੀ ਦੇ ਨਾਲ। ਧੰਨਵਾਦ।